ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5-6 ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। 2-3 ਵਹਿੜਾਂ ਤਾਂ ਪੂਰੀਆਂ ਹੀ ਚੰਗੀਆਂ, ਜੇ ਕੋਈ ਭੈਣ ਭਰਾ ਚੰਗੀ ਵੱਛੀ ਲੈਣ ਦਾ ਚਾਹਵਾਨ ਹੋਵੇ, 2-3 ਪੂਰੀਆਂ ਚੰਗੀਆਂ ਵਹਿੜਾਂ, ਦੂਜੀਆਂ ਵੀ ਚੰਗੀਆਂ, ਯਾਨੀ ਕਿ ਆਪੋ ਆਪਣੀ ਥਾਂ ਤੇ ਆ, ਉਹਨਾਂ ਦੇ ਮੁੱਲ ਉਦਾਂ ਦੇ ਹੋਣਗੇ। ਤੇ ਇਨਫੋਰਮੇਸ਼ਨ ਲੈ ਦਿੰਦਾ, ਤੇ ਵਿੱਚੋਂ 3-4 ਨਗ ਦਾ ਗਰਮੀ ਰਹਿਤ ਆ, ਇੱਕ ਅੱਧਾ ਨਗ ਹੀ ਆ ਜਿਹੜਾ ਦੂਜਾ ਜਾਤ ਵਾਲਾ, ਦੂਜੇ ਨਗ ਦਾ ਗਰਮੀ ਰਹਿਤ ਆ। ਜੇ ਕਿਸੇ ਨੇ ਮੱਝ ਨਹੀਂ ਲੈਣੀ, ਕਿ ਮਤਲਬ ਮੱਝ ਤਾਂ ਤੁਹਾਨੂੰ ਵੀ ਪਤਾ ਮਾੜੇ ਬੰਦੇ ਦੀ ਰੇਂਜ ਤੋਂ ਬਾਹਰ ਫਿਰਦੀ ਆ, ਘੱਟੋ ਘੱਟ 90,000 ਲੱਖ ਦੀ ਮੱਝ ਮਿਲਦੀ ਆ ਦਰਮਿਆਨੀ ਜੀ। ਤੇ ਜੇ ਉਹ ਪੈਸੇ ਥੋੜੇ ਲਾਉਣੇ ਆ ਤੇ ਮੱਝਾਂ ਵਰਗੀਆਂ 2-3 ਵਹਿੜਾਂ ਪੂਰੀਆਂ ਚੰਗੀਆਂ। ਇਨਫੋਰਮੇਸ਼ਨ ਲੈ ਦਿੰਦਾ, ਗੱਲਾਂ ਬਾਤਾਂ ਵੀਰ ਨਾਲ ਕਰ ਲੈਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ
8901755663।
ਕਿਹੜੇ ਪਾਸੋਂ ਲੱਗੇ?
ਉਹ ਸਿੰਘਾਂ ਤੋਂ ਲੱਗੇ ਨੇ।
ਚਲੋ ਜੀ, ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਇਹ ਬਾਈ ਤੀਜੇ ਸੂਏ ਵੈੜ ਸੂੰਦੀ ਆ।
ਦੁੱਧ ਬਾਅਦ
ਦੁੱਧ ਵੀ ਪਹਿਲੇ ਦੂਜੇ ਸੂਏ 17-18 ਲੀਟਰ ਦੱਸਿਆ ਇਹਦਾ। ਠੰਡੀ, ਹਾਂ, ਠੰਡੀ ਸੀਲ ਇੰਨੀ ਆ, ਕੋਈ ਨਿਆਣੇ ਦੀ ਲੋੜ ਨਹੀਂ, ਐਂ ਬਿਆ ਚੂੜਾ।
ਤੀਜਾ ਸੂਆ। ਦੋਸਤੋ ਸੀਲ ਸਾਊ ਪੂਰੀ ਆ, ਦੁੱਧ ਵੀ ਮੱਝ ਵਰਗਾ, ਬੰਨ ਧੁੰਨ ਵਾਲੀ ਵਹਿੜ ਆ, ਕੰਬਲਾ ਵੀ ਭਾਰੀ ਆ ਤੇ ਸੀਲ ਸਾਊ ਵੀ ਪੂਰੀ ਆ।
ਇਹ ਹੈ ਸੂਣ ਵਾਲੀ ਆ, ਭਲਾ ਧਾਰਾਂ ਮਾਰ ਲਾ, ਫੇਰ ਵੀ ਨਹੀਂ ਕੁਛ ਕਹਿੰਦੀ ਲੈ।
ਸਹੀ ਆ ਦੋਸਤੋ, ਚਵਾਈ ਬਹੁਤ ਚੰਗੀ ਇਹਦੀ ਤਾਂ, ਪੂਰੀ ਮੋਟੀ ਧਾਰ ਆ, ਸਹੀ ਆ, ਪੂਰੀ ਚੰਗੀ ਚਵਾਈ ਆ। ਦੁੱਧ ਕਿੰਨਾ ਕੁ ਦੱਸਿਆ?
ਦੁੱਧ 18 ਲੀਟਰ ਦੱਸਿਆ ਵੀ ਜਦੋਂ ਆਪਾਂ ਲਈ ਆ।
ਕੱਢ ਬਾਹਰ ਨੂੰ। ਵਹਿੜ ਕੱਦ ਚ ਵੱਡੀ ਆ, ਦੁੱਧ 16-17 ਤਾਂ ਏਡੀ ਵਹਿੜ ਨੂੰ ਕੋਈ ਬਾਹਲਾ ਨਹੀਂ ਚੋਣਾ ਚਾਹੀਦਾ। ਬਾਕੀ ਦੇਣਾ ਸੇਵਾ ਨੇ ਆ, ਭਾਵੇਂ 15 ਹੋਵੇ ਭਾਵੇਂ 10 ਕਿਲੋ ਹੋਵੇ, ਤੁਹਾਨੂੰ ਵੀ ਪਤਾ ਜੇ ਕੋਈ ਦਾਣਾ ਦੱਪਾ ਪਾਊਗਾ ਤਾਂ ਜਾਨਵਰ ਨੇ ਫੇਰ ਹੀ ਦੇਣਾ। ਜੇ ਕੋਈ ਕਹਿ ਦੇ ਕੱਲੇ ਪੱਠਿਆਂ ਦੇ ਤਾਂ ਕਿਹਨੇ ਦੇਣਾ ਵਾ। ਵਹਿੜ ਵੱਡੀ ਆ, 17-18 ਕਿਲੋ ਇੰਨਾ ਦੁੱਧ ਕੋਈ ਬਾਹਲਾ ਨਹੀਂ ਏਡੀ ਵਹਿੜ ਨੂੰ। ਬਾਕੀ ਦਿਨ ਮੇਰੇ ਹਿਸਾਬ ਨਾਲ 5-4 ਕੁ ਮਸਾਂ ਹੀ ਲਊਗੀ। ਵਹਿੜ ਤਿਆਰ ਹੀ ਮੰਨੋ ਤੁਸੀਂ, ਸੀਲ ਸਾਊ ਪੂਰੀ ਆ ਤੇ ਦੁੱਧ ਹੋਊ ਮੱਝ ਵਰਗਾ, ਲੇਟ ਵਰਗਾ ਜਮਾਂ।
ਸੀਲ ਬਹੁਤ ਆ,
ਵਹਿੜ ਆ ਵੀ ਬਹੁਤ ਚੰਗੀ ਸੀ ਮੱਝਾਂ ਵਰਗੀ, ਪਰ ਇਹ ਵੈਗੀ ਆ, ਮੋਟਾ ਮੋਟਾ ਥਾਣ ਆ। ਇਹ 2-3 ਬਰੀਡਾਂ ਦਾ ਸਮੇਲ ਜਿਹਾ। ਚਲੋ ਹੁਣ ਮੈਂ ਉਧਰਲੇ ਪਾਸੇ ਤਾਂ ਨਹੀਂ ਜਾਂਦਾ, ਫਿਰ ਉਹਨੇ ਮਗਰ ਗੁਰਦਿੱਤ ਨੇ ਕਹਿਣਾ ਹਾਂ ਉਹੀ ਆ। ਪਰ ਵੈੜ ਕੁੱਲ ਮਿਲਾ ਕੇ ਚੰਗੀ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਵੱਡੀ ਆ ਕੱਦ 'ਚ ਪੂਰੀ, ਦੁੱਧ ਮੱਝ ਵਰਗਾ। ਗਰਮੀ ਗੁਰਮੀ ਘੱਟ ਹੀ ਮਨਾਉਣੀ ਆ, ਗਰਮੀ ਤਾਂ ਜਦੋਂ ਜੇਠ ਹਾੜ 'ਚ ਪੂਰੀ ਚੀਕ ਪੈਂਦੀ ਉਹ ਤਾਂ ਆਮ ਬੰਦੇ ਵੀ ਮੰਨਣ ਲੱਗ ਪੈਂਦੇ ਆ, ਪਰ ਐਂ ਨਹੀਂ ਹੋਊਗਾ ਕਿ ਉਹ ਹੁਣੇ ਗਰਮੀ ਮਨਾਉਣ ਲੱਗ ਜੂਗੀ।
ਲੱਤ ਨਾ ਮਾਰੂ ਯਾਰ ਜਾਂ ਸਿੰਗ ਮਾਰੂ।
ਜਾਇਜ਼ ਆ ਮੁੱਲ
ਇਹਦਾ ਮੁੱਲ 52 48,000 ਦੀ ਦੇਵਾਂਗੇ, ਹਾਂ ਨਾ ਜੀ।
48,000 ਦੀ ਦੇ ਦੇਣੀ। ਤੇ ਜੇ ਘੋਨੀ ਹੁੰਦੀ ਮੁੱਲ ਵੱਧ ਹੋਣਾ ਸੀ, ਪਰ ਸਿੰਗ ਹੈਗੇ ਆ, ਸਿੰਗਾਂ ਕਰਕੇ 5-7 ਹਜ਼ਾਰ ਮੁੱਲ ਘੱਟ ਆ। ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ ਆ,
ਭਲਾ ਪੁੱਠੇ ਪਾਸੇ ਦੀ ਬਹਿ ਯਾਰ, ਇਹ ਕਿਹੜਾ ਹਿਲਦੀ ਲੈ।
ਜੇ ਮਾਰਦੀ ਹੋਵੇ ਫਿਰ ਤਾਂ ਸਿਆਣੇ ਕਹਿੰਦੇ ਘੋਨੀ ਵੀ ਮਾੜੀ ਆ।
ਤੇ ਜੇ ਨਹੀਂ ਮਾਰਦੀ ਫਿਰ ਸਿੰਗਾਂ ਕਰਕੇ ਤੁਹਾਨੂੰ ਵੈੜ ਵੀ 8-10 ਹਜ਼ਾਰ ਭਾਅ ਚ ਮਿਲ ਜਾਣੀ। 48 ਦੀ ਦੇ ਦੇਣੀ ਆ, 5-400 ਮਾਨਤਾਨ ਹੋ ਜੂ। 2 ਨੰਬਰ ਤੇ ਆ ਕਰਦਾ ਤਾਂ ਦੁੱਧ 15 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ।
ਆ 2 ਨੰਬਰ ਤੇ ਜਰਸੀ ਹੈ।
ਦੁੱਧ ਤਾਂ ਇਹ ਤਾਂ 17 18 ਕਹਿੰਦਾ, ਪਰ ਮੈਂ ਆਪਦੀ ਰਾਏ ਦੇ ਹਿਸਾਬ ਨਾਲ ਦਿੰਦਾ ਕਿ 15 ਕ ਮੰਨ ਕੇ ਸੌਦਾ ਕਰ ਲਓ। 47 48 ਹਜ਼ਾਰ ਦੀ ਕਿਸੇ ਨੇ ਵੀ ਨਹੀਂ ਦੇਣੀ। 2 ਨੰਬਰ ਤੇ ਆ।
ਇਹ ਜਰਸੀ ਹੈ ਜੀ।
ਸਮਾਂ
ਸਮਾਂ 10 ਦਿਨ ਦੱਸਿਆ ਜੀ ਦਾ ਲਈ ਹਜੇ, ਪਰ ਹੈ ਤਿਆਰ ਹੀ ਆ, 5-4 ਦਿਨ ਕੱਢੂ।
ਦੁੱਧ ਬਾਅਦ
ਦੁੱਧ 17 ਲੀਟਰ ਦੱਸਿਆ ਜੀ ਪਲੂਨ ਦਾ।
5-4 ਦਿਨ ਹੀ ਲਊ। ਬਾਕੀ ਲੇਵਾ ਭਾਂਡਾ ਪੂਰਾ ਵੱਡਾ, 10 ਦਿਨ ਤੇ ਨਹੀਂ ਕਿੱਧਰੋਂ ਲੈਣੇ, 5-4 ਦਿਨਾਂ ਦੇ ਵਿੱਚ ਵਿੱਚ ਬੱਚਾ ਧਰ ਦੇਣਾ ਇਹਨੇ।
ਉਹ ਤਾਂ ਆਪਾਂ ਆਖਿਆ, ਆਪਾਂ ਨੂੰ ਤਾਂ 10 ਦੱਸਿਆ, ਪਰ ਆਪਾਂ 5-4 ਦਿਨ ਮੰਨ ਕੇ ਲਈਏ।
ਕਿਉਂਕਿ ਜਾਨਵਰ ਦਾ ਪਤਾ ਨਹੀਂ ਹੁੰਦਾ, ਕਈ ਵਾਰਾਂ ਤਾਂ ਜਾਨਵਰ ਦਿਨਾਂ ਤੋਂ ਹਫਤਾ ਹਫਤਾ 10-10 ਦਿਨ ਉੱਪਰ ਵੀ ਲੈ ਜਾਂਦਾ, ਤੇ ਕਈ ਵਾਰ ਦਿਨਾਂ ਤੋਂ 4 ਦਿਨ ਪਹਿਲਾਂ ਵੀ ਸੂ ਪੈਂਦਾ, ਉਹ ਵਾਹਿਗੁਰੂ ਦੇ ਰੰਗ ਆ। ਪਰ ਇਹ ਵੈੜ ਤਿਆਰ ਆ ਜਮਾ, ਦਿਨ ਕੋਈ 3-4 ਮਸਾਂ ਹੀ ਕੱਢੂਗੀ। ਥਣ ਸੋਹਣੇ ਆ, ਪੈਂਦੀ ਜਰਸੀਆਂ 'ਚ ਆ, ਫੈਟ ਫੂਟ ਇਹਦੀ ਵੀ ਚੰਗੀ ਹੋਊਗੀ। ਤੇ ਜਾਇਜ਼ ਜਿਹਾ ਮੁੱਲ ਕਰ ਦਿੱਤਾ,
ਇਹ 62,000 ਦੀ ਦੇ ਦਾਂਗੇ, ਮੁੱਲ 65,000 ਜੀ।
ਮੁੱਲ 65 ਆ, 62 ਦੀ ਦੇ ਦੇਣੀ ਆ। ਜੇ ਕਿਸੇ ਨੂੰ ਸਿੰਗਾਂ ਵਾਲੀ ਲੱਗਦੀ ਆ ਨਾ ਕਿ ਮੁੱਲ ਥੋੜਾ, ਅਸੀਂ ਨਹੀਂ ਸਿੰਗਾਂ ਵਾਲੀ ਲੈਣੀ, ਫਿਰ ਆ ਘੋਨੀ ਲੈ ਲਓ। ਮੈਂ ਤਾਂ ਹੀ ਕਿਹਾ ਸੀਗਾ ਕਿ ਸਿੰਗਾਂ ਵਾਲਾ ਵੱਟਾ ਜ਼ਰੂਰ ਆ, ਪਰ ਮੁੱਲ ਵੀ ਜਾਇਜ਼ ਆ। ਫਿਰ ਉਹ ਹਿਸਾਬ ਨਾਲ 47 48 ਹਜ਼ਾਰ ਦੀ ਦੇਣੀ ਕੀ ਨਹੀਂ ਜੇ ਘੋਨੀ ਹੁੰਦੀ। ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਇਹ ਕਿਹੜਾ ਬੁੱਢੀ ਆ, ਦੂਜਾ ਨਹੀਂ ਤੀਜਾ ਸੂਆ ਹੋਊ ਤੇ ਵਧੀਆ 6-7 ਸੂਏ ਦੁੱਧ ਪਿਆ ਦੇਣਾ ਇਹਨੇ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੈੜ ਆ 3 ਨੰਬਰ। 10 ਕਰਦਾ ਤੇ ਇਹਦੇ ਬਾਰੇ ਦੰਦੀ ਕਿਵੇਂ ਆ ਇਹਦੀ? ਸਹੀ ਆ ਦੋਂਦੀ। ਸਮਾਂ
ਸਮਾਂ ਹੀ 10 ਦਿਨ ਦੱਸਿਆ ਜੀ, 5-4 ਦਿਨ ਲਊ।
10 ਦਿਨ ਬਾਈ ਕਹਿੰਦਾ, ਅਗਲੇ ਦੱਸਦੇ ਆ 5-4 ਦਿਨ ਲਊ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੈੜ ਆ ਆਹ। ਕੱਦ ਕਾਠ ਵੀ ਵੱਡਾ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਵਜਨ ਵੁਜਨ ਵੀ ਬਹੁਤ ਆ, ਤੇ ਲੇਵਾ ਭਾਂਡਾ ਵੀ ਪੂਰਾ ਸੋਹਣਾ, ਫਿੱਟ ਫਿੱਟ ਹਵਾਨਾ, ਪੱਟਾਂ 'ਚ ਫਸਿਆ ਪਿਆ, ਮੋਟਾ ਮੋਟਾ ਥਣ, ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਆ। ਦੁੱਧ ਕਿੰਨਾ ਕੱਢ ਜੂ ਕਰ ਦਿੱਤਾ?
ਦੁੱਧ ਵੀ 20 ਤੋਂ ਪਲੱਸ ਹੀ ਚਾਹੀਦਾ ਯਾਰ ਵੈੜ ਨੂੰ।
ਐਡੀ ਵੈੜ ਜੇ 20 ਕਿਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕੀ ਨਹੀਂ ਆ। ਵੈੜ ਵੂੜ ਤਾਂ ਬਹੁਤ ਚੰਗੀ ਹੁਣ ਅੱਗੇ ਗਾਂ ਇਹਨੂੰ ਚੰਗਾ ਘਰ ਮਿਲ ਜੇ ਸੇਵਾ ਵਾਲਾ ਤੇ ਦੁੱਧ ਦੀਆਂ ਛੱਲਾਂ ਵਗਾ ਦੂਗੀ, ਜਿਹੜੇ ਹਿਸਾਬ ਨਾਲ ਵੈੜ ਦੀ ਚਮਕ ਦਮਕ ਹੈ, ਸੋਹਣੀ ਹੈ।
ਬਾਈ ਸਾਡੇ ਵੱਛੀ ਆ ਜੰਮਦੀ ਦਾ ਕੱਦ ਐਡਾ ਹੈ ਤੇ ਇਹਦਾ ਵੇਲਾ ਹੋਣੀ ਕੱਦ ਵੀ ਕੰਨ ਜਮਾਂ ਹੀ ਚਾਰਾਂ ਉਂਗਲਾਂ ਦਾ ਯਾਰ, ਬੜਾ ਛੋਟਾ ਕੰਨ ਵਾਲਾ, ਕੰਨ ਵਿਖਾਈ ਵੈੜ ਦਾ ਲੈ।
ਨਹੀਂ ਸਹੀ ਹੈ, ਸੱਚੀ ਹੈ। ਜਾਇਜ਼ ਜਿਹਾ ਮੁੱਲ ਦੱਸ।
ਇਹਦਾ ਮੁੱਲ 82,000 ਹੈ ਜੀ।
ਮਾਨਤਾਨ ਹੋ
ਮਾਨਤਨ ਖੁੱਲਾ ਹੋਊਗਾ, ਜੇ ਨਾ ਖੁਸ਼ ਹੋ ਕੇ ਤੋਰਾਂਗੇ, ਚੰਗਾ ਬੰਦਾ ਹੋਊ ਤਾਂ ਵੈੜ ਦਾ ਫੁੱਲ ਮਾਨਤਨ ਕਰਕੇ ਤੋਰਾਂਗੇ।
82 ਦੀ ਦੇ ਦੇਣੀ ਆ। ਮਾਨਤਾਨ ਬਾਈ ਕਹਿੰਦਾ ਫੁੱਲ ਕਰ ਦਿਆਂਗੇ। ਬਾਕੀ ਇਹਦੇ ਘਰੇ ਆ ਜਾਓ, ਤਸੱਲੀ ਕਰ ਲਿਓ। ਵੈੜ ਪੂਰੀ ਚੰਗੀ ਆ, ਪਹਿਲਣ ਦੋਂਦੀ, ਦੋ ਦੰਦ।
ਐਵੇਂ ਕੀ ਫਾਇਦਾ ਜੀ 90 95 ਮੰਗੀ ਜਾਂਦਾ, 82,000 ਦੀ ਦੇਵਾਂਗੇ।
ਹਾਂ
ਹਾਂ
ਬਾਈ ਕਹਿੰਦਾ ਮੁੱਲ ਕਰਨ ਨੂੰ 90 95 ਜਿੰਨਾ ਮਰਜ਼ੀ ਕਰਾ ਲਓ, 82,000 ਦੀ ਦੇ ਦੇਣੀ ਆ। ਤੇ ਹੱਥ ਗਾਂਹ ਵੀ ਆ ਜਾਂਦਾ ਹੁੰਦਾ, ਗੱਡੀ ਤਿਆਰ ਹੀ ਰਹਿੰਦੀ ਆ।
ਅੱਗੇ ਆਇਆ ਕਰਦਾ ਤੇ 4 ਨੰਬਰ ਤੇ।
4 ਨੰਬਰ HF ਵੈੜਾ ਬਹੁਤ ਚੰਗੀ ਆ।
ਸਮਾਂ
ਸਮਾਂ 5-4 ਦਿਨ ਲੈਂਦੀ ਆ।
ਦੁੱਧ ਬਾਅਦ
ਦੁੱਧ 22 ਲੀਟਰ ਦਿੱਤਾ ਵੀ ਭਲੂਣ ਨੇ।
5-4 ਦਿਨ ਲੈਂਦੀ ਆ, 22 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ ਪਹਿਲਾਂ ਨੇ। ਬਾਕੀ ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ, ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲੈ ਲਿਓ ਕਿ ਕਿੰਨਾ ਕੁ ਦੁੱਧ ਪਿਆ ਜੂਗੀ। ਬਾਕੀ ਜਾਤ ਵਾਲੀ ਦਾ ਦੁੱਧ, ਜਾਤ ਵਾਲੀ ਨੂੰ ਕੋਈ 20-22 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਜੇ ਜਾਤ ਵਾਲੀ ਨਾ ਦੇਊ ਫਿਰ ਦੇਣਾ ਵੀ ਕਿਹਨੇ ਆ। ਬਾਕੀ ਬਾਈ ਦੇ ਘਰੇ ਆ ਜਾਓ, ਤਸੱਲੀ ਕਰ ਲਿਓ, ਵੈੜ ਪੂਰੀ ਚੰਗੀ ਆ।
ਪੂਰੀ ਚੰਗੀ ਵੱਛੀ ਆ ਵੈੜ, ਚੀਜ਼ ਹੈ ਇੱਕ ਘਰੇ ਰੱਖਣ ਵਾਲੇ ਦੇ। ਲੰਮੀ ਤੋਰ ਕਾ ਛੱਡ ਖੁੱਲੀ
ਵੈੜ ਪੂਰੀ ਚੰਗੀ ਆ, ਉਹ ਤਾਂ ਮੈਂ ਪਹਿਲਾਂ ਹੀ ਕਹਿਤਾ ਕਿ ਜਾਤ ਵਾਲੀ ਵੱਛੀ ਹੈ, ਕਿਹੜਾ ਕੋਈ ਦੇਸੀ ਆ। ਜਾਤ ਵਾਲੀ ਵੈੜ ਨੂੰ 20-22 ਕਿਲੋ ਦੁੱਧ ਕੋਈ ਬਾਹਲਾ ਨਹੀਂ।
ਮੋੜ ਲਿਆ।
ਵਜਨ ਬਹੁਤ ਹੈ, ਪ੍ਰਿੰਟ ਪ੍ਰੁੰਟ ਪੂਰਾ ਸੋਹਣਾ, ਲੇਵਾ ਭਾਂਡਾ ਸੋਹਣਾ, ਚਾਰ ਹੀ ਥਣ ਆ, ਕੋਈ ਵਾਧੂ ਫੂਟ ਛਾਂਗ ਹੈ ਨਹੀਂ। ਦਿਨ ਇਹ ਵੀ ਕੋਈ 2-4 ਹੀ ਲਊ, ਤਿਆਰ ਹੀ ਮੰਨੋ ਤੁਸੀਂ। ਹੋ ਸਕਦਾ ਚਾਰਾਂ ਦਿਨ ਹੀ ਸੂਪੇ, ਹੋ ਸਕਦਾ ਕੱਲ ਨੂੰ ਸੂਪੇ, ਉਹ ਤਾਂ ਚਲੋ ਪਤਾ ਨਹੀਂ ਹੁੰਦਾ ਜਾਨਵਰ ਦਾ। ਐਂ ਨਹੀਂ ਹੋਊਗਾ ਕਿ 15 ਦਿਨ ਲੈ ਜੂ ਜਾਂ 10 ਦਿਨ ਲੈ ਜੂ। ਦੁੱਧ 20-22 ਪੈ ਜੂ। ਜਾਇਜ਼ ਮੁੱਲ ਕਰਦਾ ਤਾਂ
ਮੁੱਲ ਨਹੀਂ ਕਰਨਾ, ਜਿਹਨੂੰ ਚੰਗੀ ਲੱਗੇ ਫੋਨ ਲਾ ਲੇ, 62,000 ਦੀ ਦੇਣੀ ਹੈ।
ਮੁੱਲ ਨਹੀਂ ਬਾਈ ਕਹਿੰਦਾ, ਜਿਹਨੂੰ ਚੰਗੀ ਲੱਗਦੀ ਆ ਫੋਨ ਲਾ ਲੇ, 62,000 ਦੀ ਦੇ ਦੇਣੀ ਆ। ਇਦੋਂ ਪਹਿਲਾਂ 82 ਦੀ, ਉਹ 82 ਦੀ, ਇਹ 62 ਦੀ।
ਹਾਂਜੀ,
ਮਾਨ ਤਾਨ ਥੋੜਾ ਥੋੜਾ ਉਹ ਤਾਂ ਸਾਰੇ ਨਾਲ ਗੱਜ ਹੋ ਜੂ, ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਲੈ ਲਓ। ਇੱਕ ਰਹਿ ਗਈ ਲਾਸਟ ਤੇ, ਹੋਰ ਵਹਿੜਾਂ ਸਾਰੀਆਂ ਚੰਗੀਆਂ, ਵੰਨਗੀ ਸਾਰੀ ਹੈਗੀ ਆ, ਜਿਹੜੀ ਮਰਜ਼ੀ ਜਿਹੀ ਤੋਂ ਮਰਜ਼ੀ ਲੈ ਲਓ। ਇੱਕ ਆ ਹੋਰ ਆ ਜਾ ਇੱਥੇ।
ਇਹ ਦੂਜਾ ਸੂਆ ਜੀ, ਠੰਡੀ ਸੀਲ ਵੀ ਬਹੁਤ ਆ।
ਦੁੱਧ ਕਿੰਨਾ ਕੁ ਦੇ ਦੂੰ?
ਦੁੱਧ 14 ਕਿਲੋ ਦਿੱਤਾ ਇਹਨੇ ਪਹਿਲਾਂ ਨਹੀਂ।
14 ਕਿਲੋ। ਸਮਾਂ ਇਹ ਵੀ ਕੋਈ 5-6 ਦਾ, 5-4 ਬਸ ਇੱਥੇ। ਇਹਦੇ ਵੀ ਛੋਟੇ ਛੋਟੇ ਸਿੰਗ ਹੈਗੇ ਆ।
ਇਹ ਵੀ ਉਹਦੇ ਵਾਂਗੂ ਸੀ ਆਈ, ਆਪਾਂ ਇਹਦੇ ਨਾਲ ਬਹਿ ਕੇ ਵਿਖਾਵਾਂਗੇ।
ਸੀਲ ਬਾਈ ਕਹਿੰਦਾ ਉਹਦੇ ਵਾਂਗੂ ਇਹ ਵੀ ਬਹੁਤ ਆ। ਬਾਕੀ ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਨਾ ਤੇ ਸਿੰਗਾਂ ਵਾਲੀਆਂ ਵਹਿੜਾਂ ਕੋਈ ਮਾੜੀਆਂ ਨਹੀਂ, ਸਿੰਗ ਜ਼ਰੂਰ ਹੈਗੇ ਆ। ਤੇ ਜੇ ਸਿੰਗ ਨਾ ਹੁੰਦੇ ਇਹਨਾਂ ਦੇ ਮੁੱਲ ਵੱਧ ਹੋਣੇ ਸੀ, ਪਰ ਇਹ ਕਿਹੜਾ ਕੁਛ ਕਹਿੰਦੀਆਂ ਕਰਮ ਵਾਲੀਆਂ, ਸੀਲ ਸਾਊ ਹੈਗੀਆਂ।
ਯਾਰ ਮੈਂ ਤਾਂ ਇਹ ਕਹਿਣਾ ਵਹਿੜਾਂ ਤੋਂ ਹੋਈ ਆ, ਹੁਣ ਆਹ ਵਹਿੜ ਦੇ ਸਿੰਗ ਨਾ ਹੁੰਦੇ ਜਿਹੜੇ ਹਿਸਾਬ ਨਾਲ ਕੱਦ ਦਾ ਥਣ ਲੇਵਾ।
ਹਾਂ
ਬਈ ਮੈਂ ਤਾਂ 62,000 ਮੰਗਣਾ ਹੀ, ਮੈਂ ਤਾਂ ਨਹੀਂ ਉੱਪਰ ਹੋਰ ਕੋਈ ਮੰਗਦਾ ਨਾ ਮੰਗਦਾ, ਕਿਉਂ ਵੈੜ ਬਾਹਲੀ ਚੰਗੀ ਆ।
ਹਾਂ,
ਅੱਜ ਇਹਦਾ ਮੁੱਲ ਅੱਧਾ ਹੈ।
ਕਿੰਨੇ ਦੀ?
ਬਾਬ ਜੀ ਨੂੰ ਫੋਨ 'ਚ ਲੱਗੇ ਚੰਗੀ ਲਾ ਲੇ, 46.5 ਦੀ ਦੇਣੀ ਅੱਜ ਬਸ।
46,500 ਦੀ ਬਾਈ ਕਹਿੰਦਾ ਦੇ ਦੇਣੀ ਆ। ਬਾਕੀ ਹੈਗੇ ਵੀ ਧੁੰਨ ਵਾਲੀ ਵੈੜ ਇਹ ਵੀ, ਇਹਦਾ ਵੀ ਦੁੱਧ ਮੱਝ ਵਰਗਾ ਹੋਊ। 46.5 ਚੋਂ ਮਾਨ ਤਾਨ 500 ਕਰ ਦੂ, 46,000 ਦੀ ਲੈ ਜਾਓ ਅਗਲਾ। ਦੁੱਧ 14-15 14-15 ਮੰਨ ਕੇ ਸੌਦਾ ਕਰ ਲਿਓ, ਖੁੱਲਾ ਪਿਆ ਜੂ, ਮੋਟਾ ਮੋਟਾ ਥਾਣ।
ਯਾਰ ਸੀਲ ਸਾਊ ਵੈੜ ਆ, ਤੈਨੂੰ ਥੋੜੀ ਫੜੋ ਆ, ਕੋਈ ਲੁਤਰੀ ਫੁਤਰੀ ਲੈ ਮੈਂ ਬੱਤੀ ਪਾਈ ਚੱਲਣਾ।
ਹਾਂ ਹਾਂ ਹਾਂ, ਪੂਰੀ ਚੰਗੀ ਵੈੜ ਆ। 46,000 ਦੀ ਦੇ ਦੂ, ਮੁੱਲ ਤਾਂ 46.5 ਕੀਤਾ, ਕੋਈ ਗੱਲ ਨਹੀਂ, 46 ਦੀ ਦੇ ਦੂਗਾ।
ਲੈ ਜਾ ਵੀ ਗਾਨੇ।
ਕੋਈ ਚੰਗੀ ਨਹੀਂ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ। ਸਿੰਗ ਕੀ ਕਹਿੰਦੇ ਆ, ਸਿੰਗ ਤਾਂ ਉੱਥੇ ਹੁੰਦਾ ਚੱਕਰ ਜੇ ਮਾਰਦੀ ਹੋਵੇ, ਤੇ ਜੇ ਕਿਸੇ ਕੋਲੇ ਪੈਸੇ ਹੈਗੇ ਆ ਸਿੰਗਾਂ ਵਾਲੀ ਨਹੀਂ ਲੈਣੀ, ਫਿਰ ਘੋਨੀਆਂ ਵੀ ਹੈਗੀਆਂ, ਘੋਨੀਆਂ ਨਾਲ ਮੱਥਾ ਲਾ ਲੇ ਅਗਲਾ। ਤੇ ਨਹੀਂ ਮੇਰੀ ਸਲਾਹ ਇਹ ਹੈ, ਜਿਹਨੇ ਥੋੜੇ ਪੈਸੇ ਲਾਉਣੇ ਸਿੰਗਾਂ ਵਾਲੀਆਂ ਲੈ ਲੇ, ਮੱਝਾਂ ਵਰਗੀਆਂ ਵਹਿੜਾਂ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।